ਮੋਹਾਲੀ ਤੋਂ ਇਸ ਵੇਲੇ ਇੱਕ ਵੱਡੀ ਖਬਰ ਆ ਰਹੀ ਹੈ ਕਿ ਹਾਂ, CISF constable Kulwinder Kaur ਦੇ ਉੱਤੇ ਕੇਸ ਰਜਿਸਟਰ ਕਰ ਲਿਆ ਗਿਆ ਹੈ। ਮੋਹਾਲੀ ਪੁਲਿਸ ਵੱਲੋਂ ਇਹ ਕੇਸ ਜਿਹੜਾ ਰਜਿਸਟਰ ਕੀਤਾ ਗਿਆ ਹੈ। IPC ਦੀ ਧਾਰਾ 323, 341 ਦੇ ਅੰਤਰਗਤ ਇਹ ਕੇਸ ਜਿਹੜਾ ਹੈ ਮੋਹਾਲੀ ਦੇ ਏਅਰਪੋਰਟ ਥਾਣੇ ਉੱਤੇ, ਏਅਰਪੋਰਟ ਥਾਣੇ ਦੇ ਵਿੱਚ ਜਿਹੜਾ ਰਜਿਸਟਰ ਕੀਤਾ ਗਿਆ ਹੈ। ਤੁਹਾਨੂੰ ਯਾਦ ਹੋਊਗਾ, ਕੱਲ ਇੱਕ ਕੰਟਰੋਵਰਸੀ ਹੋਈ ਸੀ ਜਿਹਦੇ ਵਿੱਚ Kangana Ranaut ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਮੈਨੂੰ ਕੁਲਵਿੰਦਰ ਕੌਰ CISF ਦੀ ਜਿਹੜੀ ਕਾਂਸਟੇਬਲ ਹੈ ਉਹਨੇ ਥੱਪੜ ਮਾਰਿਆ ਜਦੋਂ ਉਹ ਏਅਰਪੋਰਟ ਤੋਂ ਜਾ ਰਹੇ ਸੀ ਚੰਡੀਗੜ੍ਹ ਤੋਂ ਦਿੱਲੀ। ਇਸ ਤੋਂ ਉੱਤੇ ਬਹੁਤ ਪੋਲਿਟਿਕਸ ਹੋਈ, ਕੰਟਰੋਵਰਸੀ ਹੋਈ, ਕਿਸਾਨ ਲੀਡਰ ਵੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਏ, ਕਾਫੀ ਲੋਕਾਂ ਨੇ ਇਹ ਜਿਹੜੀ ਗੱਲ ਹੈ ਸੋਸ਼ਲ ਮੀਡੀਆ ਤੇ ਵੀ ਆਈ। ਲੇਕਿਨ ਅੱਜ ਇੱਕ ਫਾਈਨਲੀ ਹੁਣ ਇੱਕ ਇੰਪੋਰਟੈਂਟ ਡਿਵੈਲਪਮੈਂਟ ਹੋਈ ਹੈ ਜਿਹਦੇ ਵਿੱਚ ਮੋਹਾਲੀ ਪੁਲਿਸ ਨੇ ਕੇਸ ਰਜਿਸਟਰ ਕਰ ਲਿਆ। ਕੁਲਵਿੰਦਰ ਕੌਰ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਅਰੈਸਟ ਨਹੀਂ ਹੈ ਕਿਉਂਕਿ ਦੋਨੋਂ ਬੇਲੇਬਲ ਅਫੈਂਸ ਹੈ 323, 341। ਲੇਕਿਨ ਇਹ ਇੱਕ ਵੱਡੀ ਖਬਰ ਹੈ ਇਸ ਪੂਰੇ ਇਨਸੀਡੈਂਟ ਦੇ ਵਿੱਚ।